ਇਹ ਬੜੀ ਖੁਸ਼ਖਬਰੀ ਹੈ ਜੀ ਕਿ ਜਿੱਥੇ ਅਸੀਂ ਘਰ ਦੀਆਂ ਛੱਤਾਂ ਦੇ ਲਈ, ਕੱਚੀਆਂ ਛੱਤਾਂ ਦੇ ਲਈ ਉਪਰਾਲੇ ਕੀਤੇ ਆ ਤੇ ਕਰੀਬ 8000 ਸਾਡੇ ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਜਿੱਥੇ ਆਪਾਂ ਲਾਭ ਜਿਹੜਾ ਦਿੱਤਾ ਜਾ ਚੁੱਕਾ ਹੈ, ਉੱਥੇ ਬਹੁਤ
ਭਾਈ ਦੇਖਿਓ। ਭਰਿਓ ਆ ਸਰ, ਭਰਿਓ ਆ।
ਫਿਰ ਆ ਜਾਣਗੇ, ਉਹ ਤਾਂ ਆ ਵੀ ਗਏ ਹੁਣ।
ਵੱਡੀ ਖੁਸ਼ਖਬਰੀ ਹੈ ਕਿ ਅੱਜ ਜਿਹੜਾ ਸਾਡਾ ਟਾਰਗੇਟ ਸੀ ਪੂਰੇ ਹੁਸ਼ਿਆਰਪੁਰ ਲੋਕ ਸਭਾ
ਆ ਗਏ, ਆ ਗਏ, ਸੈਕਸ਼ਨ ਲੈਟਰ ਲੈਣਾ ਹੈ ਜੀ।
ਬਸ ਫਿਰ ਆ ਗਿਆ ਇਹ ਤਾਂ ਮੌਜਾਂ ਮੁਬਾਰਕਾਂ ਹੀ ਆ ਫਿਰ।
ਦੇ ਵਿੱਚ, ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਹਲਕੇ ਨੇ ਉਹਨਾਂ ਦੇ ਵਿੱਚ ਸਾਡਾ ਟਾਰਗੇਟ ਸੀ ਕਿ 1200 ਘਰ ਜਿਹੜੇ ਆ ਉਹਨਾਂ ਦੇ ਅਸੀਂ ਆਵਾਸ ਯੋਜਨਾ ਜਿਹੜੀ ਹੈ ਉਹ ਅਸੀਂ ਪੂਰੇ ਕਰਨੇ ਸੀ।
ਹਾਂ, 1.5 ਲੱਖ ਰੁਪਈਆ ਆ ਗਿਆ ਮਾਤਾ ਜੀ, ਘਬਰਾਉਣ ਦੀ ਲੋੜ ਨਹੀਂ। ਨਾ ਸੌਰੀ, ਮੈਨੂੰ ਪਤਾ ਮੈਂ ਆ ਗਿਆ ਯਾਰ, ਮਾਤਾ ਜੀ ਤਾਂ ਪਹਿਲਾਂ ਵੀ ਆਏ ਸਾਡੇ ਕੋਲ।
ਔਰ ਉਹਦੇ ਵਿੱਚੋਂ ਇਹ ਖੁਸ਼ੀ ਦੀ ਗੱਲ ਹੈ ਕਿ ਕਰੀਬ ਲਗਭਗ 963 ਜਿਹੜੇ ਘਰ ਆ ਉਹਨਾਂ ਨੂੰ ਅਸੀਂ ਅੱਜ ਜਿਹੜੇ ਸੈਂਕਸ਼ਨ ਲੈਟਰ ਆ ਉਹ ਜਾਰੀ ਕਰਤੇ ਆ ਔਰ ਇਸ ਦੇ ਤਹਿਤ ਘੱਟ ਤੋਂ ਘੱਟ 1.5-1.5 ਲੱਖ
ਚਲੋ ਮਾਤਾ ਜੀ ਕੋਈ ਨਹੀਂ, ਤੁਸੀਂ ਇਹ ਮਕਾਨ ਬਣਾਓ ਤੇ ਬਾਕੀ ਵੀ ਕੋਈ ਸਾਡੇ ਲਾਇਕ ਕੋਈ ਸੇਵਾ। ਭੈਣ ਜੀ ਅੱਗੇ ਸਾਈਡ ਤੇ ਹੋ ਜਾਓ, ਇੱਕ ਮਿੰਟ ਤੁਹਾਡੇ ਨਾਲ ਗੱਲ ਜਿਹੜੀ ਬਾਅਦ ਚ ਕਰਦਾ। ਆਹ ਮਾਤਾ ਜੀ ਲਓ
ਸਰ ਦੇਖਣਾ।
ਰੁਪਈਆ ਜਿਹੜਾ ਉਹ ਹਰ ਘਰ ਨੂੰ ਮਿਲਣਾ, ਜਿਹੜਾ ਕਿ
ਚੇਤਨ ਜੀ,
ਹਾਂਜੀ ਹਾਂਜੀ ਡਾਕਟਰ ਸਾਹਿਬ ਦਿਖਾ ਦਿਓ।
ਡਿਫਰੈਂਟ ਇੰਸਟਾਲਮੈਂਟਸ ਦੇ ਵਿੱਚ ਮਿਲਦਾ, ਜਿਨ੍ਹਾਂ ਦੀਆਂ ਫਸਟ ਇੰਸਟਾਲਮੈਂਟ ਜਾਰੀ ਹੋ ਚੁੱਕੀਆਂ।
ਚੇਤਨ ਜੀ ਨਾਲ ਸਰ ਕਰ ਰਹੇ ਸਰ ਚੇਤਨ ਜੀ।
ਸੋ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਲਾਭਪਾਤਰੀ ਨੇ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਸਾਰਿਆਂ ਨਾਲ ਇਹ ਵਾਅਦਾ ਵੀ ਕਰਦੇ ਹਾਂ ਵੀ ਜਿੰਨੇ ਵੀ ਘਰ ਕੱਚੇ ਨੇ, ਸਾਡੀ ਇਹ ਕੋਸ਼ਿਸ਼ ਰਹੇਗੀ ਵੀ ਜਿਹੜੇ ਘਰ ਆ ਉਹਨਾਂ ਨੂੰ ਘੱਟ ਤੋਂ ਘੱਟ ਹਰ ਇੱਕ ਦੇ ਲਈ ਰਹਿਣ ਦੇ ਲਈ ਛੱਤ ਜਿਹੜੀ ਹੈ ਉਸ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ।
ਠੀਕ ਹੈ ਮਾਤਾ ਜੀ। ਹੋਰ ਵੀ ਕੋਈ ਚੇਤਨ ਜੀ?
ਸੋ ਮੈਂ ਇਸ ਦੇ ਲਈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਸਾਡੇ ਜਿਹੜਾ ਵਿਭਾਗ ਹੈ, ਮੈਂ ਉਹਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜੇ ਪੈਸੇ ਆਏ ਆ ਇਹ ਸਾਡੇ ਗ੍ਰਾਮੀਣ ਖੇਤਰ ਲਈ ਆਏ ਆ, ਜਿਹੜੇ ਸਾਡੇ ਪਿੰਡਾਂ ਦਾ ਏਰੀਆ ਤੇ ਜਿਹੜੇ ਸ਼ਹਿਰੀ ਆਵਾਸ ਯੋਜਨਾ ਉਹਦੇ ਤਹਿਤ ਜਿਹੜੇ ਉਹ ਵੀ ਜਿਹੜੇ ਅਲੱਗ ਸਾਡੇ ਬੈਨੀਫੀਸ਼ੀਅਰੀਜ਼ ਨੇ ਉਹ ਵੀ ਚੱਲ ਵੀ ਰਹੇ ਨੇ ਤੇ ਆ ਵੀ ਰਹੇ ਨੇ ਤੇ ਉਸ ਦੇ ਵਿੱਚ ਜਿਹੜੇ ਸਾਡੇ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਵੀ ਅਸੀਂ ਬਹੁਤ ਜਲਦੀ ਜਾਰੀ ਕਰਾਂਗੇ।
ਤੁਸੀਂ ਲਿਖਾਤਾ ਆਓ ਐਸਡੀਐਮ ਨਾਲ ਗੱਲ ਕਰਨੀ ਨਾ, ਆਪਾਂ ਐਸਡੀਐਮ ਕੋਲ ਜਾਣਾ ਹੁਣ ਕਰ ਲੈਣੀ ਗੱਲ ਕਰ ਲੈਣੀ, ਫਿਰ ਭੈਣ ਦੀ ਮਦਦ ਕਰਨੀ।
ਹਾਂ, ਜ਼ਿਲ੍ਹੇ ਭਰ ਵਿੱਚ ਟੋਟਲ ਜਿਹੜੇ ਗ੍ਰਾਮੀਣ ਸਾਡਾ ਟਾਰਗੇਟ ਹੈ ਉਹ ਨੇ 1100 ਐਗਜ਼ੈਕਟ 97, ਲਗਭਗ 1200, ਤੇ ਜਿਹਦੇ ਵਿੱਚੋਂ 963 ਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਦਿੱਤੇ ਜਾ ਚੁੱਕੇ ਆ ਜਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆ ਉਹ ਸ਼ਿਫਟ ਹੋ ਜਾਣਗੇ।
ਉਹ ਕੀ ਲੱਗਾ ਕੀ ਉਹ ਕੀ ਹੁੰਦਾ ਉਹ ਹਟਾਣੀ ਹੈ ਜੀ, ਫਿਰ ਪਤਾ ਨਹੀਂ ਹਟਾਣੀ ਹੈ ਕਹਿ ਦਿੰਦੇ ਜੀ।
ਪਹਿਲੀ ਇੰਸਟਾਲਮੈਂਟ ਜਿਹੜੀ ਉਹ ਚਲੀ ਗਈ ਹੈ ਤੇ ਇਸ ਤਰ੍ਹਾਂ ਵੱਖ-ਵੱਖ ਇੰਸਟਾਲਮੈਂਟ ਆਉਣਗੀਆਂ ਤੇ 1.5 ਲੱਖ ਦੇ ਕਰੀਬ ਜਿਹੜੇ ਆ ਟੋਟਲ ਇੱਕ ਘਰ ਦੇ ਲਈ ਬਣਾਉਣਗੇ।
1200 ਘਰ ਬਣਾਉਣੇ ਆਪਾਂ, 1200 ਘਰ ਬਣਾਉਣੇ ਆ, ਕਦ ਤੱਕ ਬਣਾਉਣੇ ਆ? ਵਧੀਆ ਵਧੀਆ। ਜਾਰੀ
ਹਾਂ, ਇਹ ਟੋਟਲ ਮੈਂ ਕਿਹਾ 3 ਜਾਂ 4, 4 ਟੋਟਲ 4, 3 ਤੇ ਟੋਟਲ 4 ਨੇ।
ਚੰਗਾ
1,20,000 ਉੱਦਾਂ ਮਿਲਦਾ ਤੇ 30,000 ਜਿਹੜਾ ਉਹ ਮਨਰੇਗਾ ਦੇ ਤਹਿਤ ਅਸੀਂ ਜਿਹੜਾ ਉਹਦੇ 'ਚ ਕਰਦੇ ਹਾਂ।
ਜੇਕਰ ਕੋਈ ਲਾਭਪਾਤਰੀ ਲਾਭ ਲੈਣਾ ਚਾਹੁੰਦਾ ਹੋਵੇ, ਕਈਆਂ ਨੂੰ ਹੁੰਦਾ ਕਿ ਪਿੰਡਾਂ ਦੇ ਵਿੱਚ ਪਹੁੰਚ ਨਹੀਂ
ਭਰਵਾਉਣਗੇ
ਭਰਿਓ ਆ ਸਰ, ਭਰਿਓ ਆ।
ਫਿਰ ਆ ਜਾਣਗੇ,
ਕਿਵੇਂ ਫਿਰ ਪਹੁੰਚ ਕਰ ਸਕਦੇ?
ਉਹ
ਉਹ ਤਾਂ ਆ ਵੀ ਗਏ ਹੁਣ।
ਆ ਗਏ, ਆ ਗਏ, ਸੈਕਸ਼ਨ ਲੈਟਰ ਲੈਣਾ ਹੈ ਜੀ।
ਬਿਲਕੁਲ ਮੈਂ ਸਾਰੇ ਜਿੰਨੇ ਵੀ ਕੰਸਰਨਡ MLAs ਨੇ, ਵਿਧਾਇਕ ਨੇ ਉਹ ਜਾਂ ਹਲਕਾ ਇੰਚਾਰਜ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰੀ ਸੀ ਵੀ ਜਿੰਨੇ ਵੀ ਤੁਹਾਡੇ ਕੋਲ ਆਉਂਦੇ ਆ ਜਾਂ ਜਿੰਨੇ ਵੀ ਸਾਡੇ ਡਿਪਾਰਟਮੈਂਟਸ ਨੇ, ਜਿੰਨੇ ਵੀ BDOs ਨੇ ਜਾਂ ਉਹਨਾਂ ਦਾ ਸਮੁੱਚਾ ਸਟਾਫ ਹੈ, ਉਹ ਅਸੀਂ ਉਹਨਾਂ ਨੂੰ ਇੰਸਟਰਕਟ ਕਰੀਦਾ ਵੀ ਸਾਰਿਆਂ ਨੂੰ ਤੁਸੀਂ ਜਿਹੜੇ ਲੈਟਰਸ ਲੈ ਲਓ, ਜਿਹੜੇ ਵੀ ਉਹਨਾਂ ਦੇ ਰਿਕੁਐਸਟ ਨੇ, ਬੇਨਤੀਆਂ ਨੇ, ਉਹ ਸਾਰੇ ਲੈ ਲਓ ਤੇ ਜਦੋਂ ਵੀ ਪੈਸੇ ਆਉਂਦੇ ਆ ਤੇ ਉਦੋਂ ਹੀ ਅਸੀਂ ਜਿਹੜੇ ਉਹ ਪੈਸੇ ਜਿਹੜੇ ਉਹਨਾਂ ਨੂੰ ਸੈਂਕਸ਼ਨ ਕਰ ਦਿੰਦੇ ਆ।
ਬਸ ਫਿਰ ਆ ਗਿਆ ਇਹ ਤਾਂ ਮੌਜਾਂ ਮੁਬਾਰਕਾਂ ਹੀ ਆ ਫਿਰ। ਹਾਂ, 1.5 ਲੱਖ ਰੁਪਈਆ ਆ ਗਿਆ ਮਾਤਾ ਜੀ, ਘਬਰਾਉਣ ਦੀ ਲੋੜ ਨਹੀਂ। ਨਾ ਸੌਰੀ, ਮੈਨੂੰ ਪਤਾ ਮੈਂ ਆ ਗਿਆ ਯਾਰ, ਮਾਤਾ ਜੀ ਤਾਂ ਪਹਿਲਾਂ ਵੀ ਆਏ ਸਾਡੇ ਕੋਲ। ਚਲੋ ਮਾਤਾ ਜੀ ਕੋਈ ਨਹੀਂ, ਤੁਸੀਂ ਇਹ ਮਕਾਨ ਬਣਾਓ ਤੇ ਬਾਕੀ ਵੀ ਕੋਈ ਸਾਡੇ ਲਾਇਕ ਕੋਈ ਸੇਵਾ। ਭੈਣ ਜੀ ਅੱਗੇ ਸਾਈਡ ਤੇ ਹੋ ਜਾਓ, ਇੱਕ ਮਿੰਟ ਤੁਹਾਡੇ ਨਾਲ ਗੱਲ ਜਿਹੜੀ ਬਾਅਦ ਚ ਕਰਦਾ। ਆਹ ਮਾਤਾ ਜੀ ਲਓ
ਖੁਸ਼ੀ ਦੀ ਗੱਲ ਇਹ ਆ ਵੀ ਅੱਜ ਕਰੀਬ 14.5 ਕਰੋੜ ਰੁਪਈਆ ਅੱਜ ਜਿਹੜਾ
ਸਰ ਦੇਖਣਾ।
ਚੇਤਨ ਜੀ,
ਹਾਂਜੀ ਹਾਂਜੀ ਡਾਕਟਰ ਸਾਹਿਬ ਦਿਖਾ ਦਿਓ।
ਉਹ ਵੰਡਿਆ ਜਾਣਾ ਤੇ ਟੋਟਲ ਜਿਹੜਾ 1197 ਘਰਾਂ ਦੇ ਲਈ ਆਉਣਾ ਉਹ ਕਰੀਬ 18 ਕਰੋੜ ਆਉਣਾ।
ਚੇਤਨ ਜੀ ਨਾਲ ਸਰ ਕਰ ਰਹੇ ਸਰ ਚੇਤਨ ਜੀ।
ਸੋ 18 ਕਰੋੜ ਦੇ ਵਿੱਚੋਂ 14 ਕਰੋੜ 44 ਲੱਖ ਰੁਪਈਆ ਜਿਹੜਾ ਉਹ ਅਸੀਂ ਦੇ ਚੁੱਕੇ।
ਠੀਕ ਹੈ ਮਾਤਾ ਜੀ। ਹੋਰ ਵੀ ਕੋਈ? ਠੀਕ ਹੈ।
ਜੀ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਅੱਜ ਇਸ ਖੁਸ਼ੀ ਦੇ ਦਿਨ ਤੇ, ਖੁਸ਼ੀ ਦੇ ਮੌਕੇ ਤੇ ਸਾਰੇ ਜੋ ਬੈਨੀਫੀਸ਼ਰੀ ਨੇ, ਲਾਭਪਾਤਰ ਨੇ, ਜਿਨ੍ਹਾਂ ਨੂੰ ਅੱਜ ਆਵਾਸ ਯੋਜਨਾ ਦੇ ਤਹਿਤ 114 ਲਾਭਪਾਤਰਾਂ ਨੂੰ 1.5-1.5 ਲੱਖ ਦੇ ਜੋ ਸੈਂਕਸ਼ਨ ਲੈਟਰ ਮਿਲੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਸਾਡਾ ਜੋ ਸੁਪਨਾ ਹੈ, ਡਾਕਟਰ ਰਾਜ ਕੁਮਾਰ ਜੀ ਦਾ ਵੀ ਸੁਪਨਾ ਪਹਿਲਾਂ ਤੋਂ ਜਦੋਂ ਚੱਬੇਵਾਲ ਹਲਕੇ ਨੂੰ ਲੈ ਕੇ ਇਹੀ ਰਿਹਾ ਹੈ ਕਿ ਜੋ ਸਾਰੇ ਕੱਚੀਆਂ ਛੱਤਾਂ ਨੇ ਉਹ ਪੱਕੀਆਂ ਹੋਣ, ਜਿਹਦੇ ਤਹਿਤ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਵੀ ਜੋ ਆਵਾਸ ਯੋਜਨਾ ਦੇ ਤਹਿਤ ਤਕਰੀਬਨ 8500 ਲਾਭਪਾਤਰੀਆਂ ਨੂੰ ਜੋ ਹੈ ਫਾਈਨੈਂਸ਼ੀਅਲ ਜੋ ਹੈ ਹੈਲਪ ਦਿੱਤੀ ਗਈ ਹੈ, ਚੈੱਕ ਦਿੱਤੇ ਗਏ ਆ।
ਉਹ ਯਾਰ ਚੱਬਿਆ ਰਿਹਾ ਸੀ ਉਦੋਂ, ਵਿਆਹ ਹੋਇਆ ਹੀ ਬੰਦਿਆਂ ਨਾਲ ਪਹਿਲਾਂ ਹੁੰਦਾ। ਯਾਨੀ ਇਹ ਜ਼ਿੰਦਗੀ ਆ। ਜੇ ਸਾਲਾ ਹੁਣ ਸਾਡੇ ਪਿੰਡ ਇੱਕ ਸੁਸਾਈਡ ਹੋ ਗਿਆ, ਪੜੀ ਹੋਣੀ ਉਹ ਮਾਂ ਚ ਸਾਰਾ ਟੱਬਰ।
ਤੁਸੀਂ ਲਿਖਾਤਾ ਆਓ, ਐਸਡੀਐਮ ਨਾਲ ਗੱਲ ਕਰਨੀ ਨਾ ਆਪਾਂ, ਐਸਡੀਐਮ ਕੋਲ ਜਾਣਾ ਹੀ ਹੁਣ ਘਰ ਵਾਲੀ ਨਾਲ ਤੇ ਭੈਣ ਦੀ ਮਦਦ ਕਰਨੀ।
ਤੇ ਉਸੇ ਨੂੰ ਸੁਪਨੇ ਨੂੰ ਅੱਗੇ ਲੈ ਕੇ ਜਾਂਦੇ ਹੋਏ ਮੈਂ ਹੁਣ ਜਿਹੜੀ ਜ਼ਿੰਮੇਵਾਰੀ ਮੇਰੇ ਹੱਥ 'ਚ ਆਈ ਆ, ਤੇ ਉਸ ਜ਼ਿੰਮੇਵਾਰੀ ਨੂੰ ਲੈਂਦੇ ਹੋਏ 114 ਅੱਜ ਲਾਭਪਾਤਰੀਆਂ ਨੂੰ ਜੋ ਹੈ 1.5-1.5 ਲੱਖ ਦੇ ਸੈਂਕਸ਼ਨ ਲੈਟਰ ਮਿਲੇ ਆ, ਜਿਹਦੇ ਵਿੱਚ ਜੋ ਕਿਸ਼ਤਾਂ ਦੇ ਵਿੱਚ ਜੋ ਹੈ ਪੈਸੇ ਦਿੱਤੇ ਜਾਣਗੇ ਤੇ 1,20,000 ਕਿਸ਼ਤਾਂ ਦੇ ਵਿੱਚ ਮਿਲੇਗਾ ਤੇ ਜੋ 30,000 ਹੈ ਉਹ ਮਨਰੇਗਾ ਦੇ ਥਰੂ ਜੋ ਹੈ ਦਿੱਤਾ ਜਾਏਗਾ।
ਕੀ ਕੀ ਲੱਗਾ ਕੀ ਹੈ? ਉਹ ਕੀ ਹੁੰਦਾ ਚੋਣ? ਉਹ ਹਟਾਣੀ ਹੈ ਜੀ, 145 ਹਟਾਣੀ ਹੈ, ਕਹਿ ਦਿੰਦੇ ਜੀ। ਨਹੀਂ ਹਟਾਉਣੀ, ਸਹੀ ਰਹਿ ਗਈ, ਸਹੀ ਲਈ ਯਾਰ, ਕੀ ਕਰਦਾ
ਤੇ ਮੈਂ ਸਮਝਦਾ ਹਾਂ ਕਿ ਬਹੁਤ ਹੀ ਵੱਡਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ ਜੋ, ਕਿਉਂਕਿ ਅਸੀਂ ਸ਼ੁਰੂ ਤੋਂ ਜੋ ਹੈ ਗਰੀਬਾਂ ਦੇ ਬਿਲਕੁਲ ਨਾਲ ਆ, ਉਹਨਾਂ ਦੇ ਦੁੱਖ ਨਾਲ ਆ ਤੇ ਉਹਨਾਂ ਦੀ ਪੂਰੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕੇ ਮਦਦ ਜ਼ਰੂਰ ਕਰਾਂਗੇ।
1200 ਘਰ ਬਣਾਉਣੇ ਆਪਾਂ, 1200 ਘਰ ਬਣਾਉਣੇ ਆ। ਕਦ ਤੱਕ ਬਣਾਉਣੇ ਆ? ਵਧੀਆ ਵਧੀਆ। ਜਾਰੀ ਕਰਤੀ ਦੇਤੇ। ਚੰਗਾ
ਤੇ ਇਹ ਜੋ ਸਾਰਾ ਲਾਭਪਾਤਰ ਹੈ, ਇਹ ਸਾਰੇ ਜੋ ਗ੍ਰਾਮੀਣ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈ।
ਆ ਗਿਆ।
ਤੇ ਇਹਦਾ ਧੰਨਵਾਦ ਮੈਂ ਜੋ ਸਾਡੇ BDOs ਨੇ ਮਾਲਪੁਰ ਬਲਾਕ ਦੇ, ਜੋ hoshiarpur 2 ਬਲਾਕ ਦੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਜਦੋਂ ਪੈਸੇ ਇਹ
ਭਰਵਾਉਣਗੇ,
ਭਰਿਓ ਆ ਸਰ, ਭਰਿਓ ਆ।
ਆਏ ਤੇ ਗ੍ਰਾਂਟ ਆਈ, ਨਾਲ ਦੇ ਨਾਲ ਹੀ ਆਪਾਂ ਸੈਂਕਸ਼ਨ
ਫਿਰ ਆ ਜਾਣਗੇ। ਉਹ ਤਾਂ ਆ ਵੀ ਗਏ ਹੁਣ।
ਆ ਗਏ, ਆ ਗਏ, ਸੈਕਸ਼ਨ ਲੈਟਰ ਲੈਣਾ।
ਲੈਟਰ ਵੀ ਜਾਰੀ ਕਰਤੇ।